ਹੁਣ ਟੈਕਸੀ ਡਰਾਈਵਰ ਵੀ ਉਤਰੇ ਸੜਕਾਂ ਤੇ ਅਤੇ ਉਹਨਾਂ ਵੱਲੋਂ ਕਾਲੀਆਂ ਝੰਡੀਆਂ ਲੈ ਕੇ ਕੀਤਾ ਕੇਂਦਰ ਸਰਕਾਰ ਖਿਲਾਫ ਪ੍ਰਦਰਸ਼ਨ ਅਤੇ ਸਟੇਰਿੰਗ ਛੱਡੋ ਅੰਦੋਲਨ ਕੀਤਾ ਸ਼ੁਰੂ। ਕੇਂਦਰ ਸਰਕਾਰ ਵੱਲੋਂ ਡਰਾਈਵਰਾਂ ਦੇ ਖਿਲਾਫ ਲਿਆਂਦੇ ਕਾਨੂੰਨ ਨੂੰ ਲੈ ਕੇ ਜਿੱਥੇ ਜਗ੍ਹਾ ਜਗ੍ਹਾ ਤੇ ਪ੍ਰਦਰਸ਼ਨ ਹੋ ਰਹੇ ਆ, ਉੱਥੇ ਬਠਿੰਡਾ ਦੇ ਅੰਦਰ ਟੈਕਸੀਆਂ ਦੇ ਡਰਾਈਵਰ ਵੀ ਹੁਣ ਸੜਕਾਂ ਤੇ ਉਤਰ ਆਏ ਹਨ ਅਤੇ ਉਹਨਾਂ ਵੱਲੋਂ ਕੇਂਦਰ ਸਰਕਾਰ ਦੇ ਇਸ ਕਾਨੂੰਨ ਦਾ ਜਿੱਥੇ ਵਿਰੋਧ ਕੀਤਾ, ਉੱਥੇ ਉਹਨਾਂ ਵੱਲੋਂ ਸਟੇਰਿੰਗ ਛੱਡੋ ਅੰਦੋਲਨ ਸ਼ੁਰੂ ਕਰ ਦਿੱਤਾ ਗਿਆ। ਉਹਨਾਂ ਕਿਹਾ ਕਿ ਜਿੰਨਾ ਚਿਰ ਕੇਂਦਰ ਦੀ ਸਰਕਾਰ ਇਹ ਕਾਨੂੰਨ ਵਾਪਸ ਨਹੀਂ ਲੈਂਦੀ, ਉਹ ਆਪਣੀਆਂ ਗੱਡੀਆਂ ਦੇ ਸਟੇਰਿੰਗ ਤੇ ਬਿਲਕੁਲ ਵੀ ਨਹੀਂ ਬੈਠਣਗੇ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਇਹ ਮਿੰਨੀ ਸੈਕਟਰ ਦੇ ਨੇੜੇ ਦੀਆਂ ਤਸਵੀਰਾਂ, ਜਿੱਥੇ ਇਹ ਸੜਕਾਂ ਤੇ ਉਤਰੇ ਆਏ ਤੇ ਇਹਨਾਂ ਵੱਲੋਂ ਕਾਲੀਆਂ ਝੰਡੀਆਂ ਦੇ ਨਾਲ ਇਸ ਕਾਨੂੰਨ ਦਾ ਵਿਰੋਧ ਕੀਤਾ।
ਰੱਦ ਕਰੋ! ਮੁਰਦਾਬਾਦ! ਰੱਦ ਕਰੋ! ਮੁਰਦਾਬਾਦ! ਮੁਰਦਾਬਾਦ! ਰੱਦ ਕਰੋ! ਰੱਦ ਕਰੋ! ਡਰਾਈਵਰ ਏਕਤਾ ਜਿੰਦਾਬਾਦ! ਜਿੰਦਾਬਾਦ! ਜਿੰਦਾਬਾਦ!
ਸਰ, ਕੀ ਨਾਮ ਹੈ ਤੁਹਾਡਾ, ਕਿਹੜੀ ਯੂਨੀਅਨ ਹੈ?
ਸਾਡੀ ਬਠਿੰਡਾ ਡਰਾਈਵਰ ਏਕਤਾ ਯੂਨੀਅਨ ਹੈ ਜੀ। ਸਾਰੇ ਸਾਡਾ ਬਠਿੰਡਾ, ਆਲ ਬਠਿੰਡਾ ਸਾਰਾ ਨਾਲ ਹੈ ਜੀ ਸਾਡੇ।
ਕੀ ਨਾਮ ਹੈ ਤੁਹਾਡਾ?
ਮੇਰਾ ਸੋਨੂ ਅਰੋੜਾ ਹੈ ਜੀ।
ਹਾਂ ਸਰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਜੋ ਸਰਕਾਰ ਨੇ ਇਹ ਨਵਾਂ ਐਕਟ ਤਿਆਰ ਕੀਤਾ ਹੈ ਜੀ ਐਕਸੀਡੈਂਟ ਦਾ, ਉਹਦੇ ਵਿੱਚ ਇਹਨਾਂ ਨੇ ਕਿਹਾ ਗਿਆ ਜੀ 10 ਸਾਲ ਦੀ ਸਜ਼ਾ ਤੇ 7 ਲੱਖ ਰੁਪਏ ਜੁਰਮਾਨਾ। ਉਹਦੇ ਵਿੱਚ ਕੀ ਹੋਇਆ ਜੀ, ਜੋ ਡਰਾਈਵਰ ਭਰਾ ਸਾਡੇ ਗਰੀਬ ਪਰਿਵਾਰਾਂ ਤੋਂ ਜੁੜੇ ਹੋਏ ਹਨ, ਉਹਨਾਂ ਨੇ ਇੱਕ ਤਰਫਾ ਬਿਆਨ ਦਿੱਤਾ ਵੀ ਡਰਾਈਵਰ ਅਗਰ ਕੋਈ ਭੱਜਦਾ ਹੈ ਤਾਂ ਉਹਨੂੰ 10 ਸਾਲ ਦੀ ਸਜ਼ਾ ਤੇ 7 ਲੱਖ ਰੁਪਏ ਜੁਰਮਾਨਾ ਕੀਤਾ ਜਾਊਗਾ। ਪਰ ਉਹਦੇ ਵਿੱਚ ਉਹਦਾ ਇਹ ਪ੍ਰਾਵਧਾਨ ਨਹੀਂ ਵੀ ਉਹ ਡਰਾਈਵਰ ਦੀ ਗਲਤੀ ਹੈਗੀ ਹੈ ਜਾਂ ਨਹੀਂ ਹੈਗੀ। ਉਹ ਗੱਡੀ ਵਾਲੇ ਨੂੰ ਇੱਕ ਸਜ਼ਾ ਤਾਂ ਸਜ਼ਾ ਹੈ, ਜੇ ਗੱਡੀ ਚਲਾਊਗਾ ਇਟ ਮੀਨ ਸਜ਼ਾ ਹੈ। ਇਹ ਇੱਕ ਤਰਫਾ ਕਾਨੂੰਨ ਕਿਉਂ ਹੈ? ਅਗਰ ਉਹ ਡਰਾਈਵਰ ਨਹੀਂ ਭੱਜਦਾ ਮੌਕੇ ਤੋਂ ਤਾਂ ਉਹਨੂੰ ਪਬਲਿਕ ਕੁੱਟ-ਕੁੱਟ ਕੇ ਮਾਰ ਦਿੰਦੀ ਹੈ। ਉੱਥੇ ਵੀ ਉਸ ਦੇ ਅਕੋਰਡਿੰਗ ਕੋਈ ਇਹ ਵੀ ਕਾਨੂੰਨ ਬਣਾਇਆ ਜਾਵੇ, ਕੋਈ ਪਬਲਿਕ ਉਹਨੂੰ ਹੱਥ ਨਹੀਂ ਲਾ ਸਕਦੀ। ਉਹ ਡਰਾਈਵਰ ਜਮਾਂ ਹੀ ਨਹੀਂ ਭੱਜਦਾ ਜੀ, ਜੇ ਕਾਨੂੰਨ ਬਣਾਇਆ ਜਾਵੇ ਨਾਲ। ਡਰਾਈਵਰ 1% ਵੀ ਨਹੀਂ ਭੱਜਦਾ। ਕਿਸੇ ਨੂੰ ਜੀ ਥੋੜੀ ਕਰਦਾ ਵੀ ਕਿਸੇ ਨੂੰ ਸੱਟ ਫੇਟ ਮਾਰ ਕੇ ਮੈਂ ਭੱਜਾਂ ਜਾਂ ਮੇਰੇ ਸੱਟ ਫੇਟ ਵੱਜ ਗਈ ਮੈਂ ਭੱਜਾਂ। ਇਹ ਕਦੀ ਵੀ ਨਹੀਂ ਹੁੰਦਾ ਜੀ। ਪਰ ਜੋ ਕਾਨੂੰਨ ਇਹ ਥੋਪਿਆ ਗਿਆ, ਇੱਕ ਤਰਫਾ ਥੋਪਿਆ ਗਿਆ, ਇਹ ਗਲਤ ਹੈ, ਸਰਾਸਰ ਗਲਤ ਹੈ। ਇਹਦੇ ਵਿੱਚ ਇਹ ਨਹੀਂ ਹੈਗਾ ਕਿ ਅਸੀਂ ਗੱਡੀਆਂ ਚਲਾਉਣੀਆਂ ਇਕੱਲੇ, ਅਸੀਂ ਡਰਾਈਵਰ ਹਾਂ। ਕੋਈ ਵੀ ਪਰਿਵਾਰਕ ਮੈਂਬਰ ਹੋ, ਤੁਸੀਂ ਹੋ ਭਾਈ ਸਾਹਿਬ, ਅਸੀਂ ਆ, ਕੋਈ ਆਰਟੀਓ ਸਾਹਿਬ ਹੈ, ਡੀਟੀਓ ਸਾਹਿਬ ਹੈ, ਸਰਕਾਰੀ ਅਹੁਦੇਦਾਰ ਹੈ, ਕੋਈ ਪੁਲਿਸ ਮੁਲਾਜ਼ਮ ਹੈ, ਕੋਈ ਵੀ ਆਪਦੇ ਘਰੇ ਕਾਰ ਤੇ ਤਾਂ ਜਾਂਦਾ ਹੈ ਨਾ ਜੀ, ਉਹੀ ਡਰਾਈਵਰ ਹੈ।
ਇਹ ਕੀ ਸਮਝਦੇ ਹੋ ਵੀ ਜਿਹੜੀਆਂ ਸਰਕਾਰਾਂ ਕਾਨੂੰਨ ਪਾਸ ਨਹੀਂ ਕਰਦੀਆਂ, ਜਿਹੜੇ ਡਰਾਈਵਰ ਆ ਜਾਂ ਕਿਸੇ ਉਹਨਾਂ ਦਾ ਪੱਖ ਨਹੀਂ ਜਾਣਿਆ ਜਾਂਦਾ?
1% ਵੀ ਨਹੀਂ ਜੀ, ਇਹਨਾਂ ਤੋਂ ਤਾਂ ਕੋਈ ਪੱਖ ਲਿਆ ਹੀ ਨਹੀਂ ਗਿਆ। ਅਗਰ ਇਹ ਪੱਖ ਲਿਆ ਹੁੰਦਾ ਤਾਂ ਇੱਕ ਤਰਫਾ ਬਿਆਨ ਕਿਉਂ ਹੁੰਦਾ? ਇੱਕ ਤਰਫਾ ਕਾਨੂੰਨ ਕਿਉਂ ਬਣਾਇਆ ਜਾਂਦਾ? ਇਹ ਕਦੀ ਵੀ ਨਹੀਂ ਇਹਨਾਂ ਨੇ ਕੀਤਾ ਜੀ।
ਸਰਕਾਰਾਂ ਨਹੀਂ ਸਮਝਦੀਆਂ ਵੀ ਡਰਾਈਵਰ ਕੋਈ ਵੀ ਘਰੋਂ ਆਉਂਦਾ, ਉਹਦੀ ਮਨਸ਼ਾ ਨਹੀਂ ਹੁੰਦੀ ਵੀ ਕੋਈ ਐਕਸੀਡੈਂਟ ਹੋਵੇ।
ਡਰਾਈਵਰ ਤਾਂ ਜੀ ਦੇਖੋ, ਆਪਾਂ ਕਹੀਏ ਜੀ ਕੁੱਤਾ ਵੀ ਰੋਡ ਤੇ ਬੈਠਾ ਹੁੰਦਾ ਤੇ ਕੱਟ ਮਾਰ ਕੇ ਟਪਾਣੇ ਗੱਡੀ, ਜੇ ਕੋਈ ਕੀੜੀ ਵੀ ਆ ਜੇ, ਅਸੀਂ ਤਾਂ ਉੱਥੇ ਹੀ ਬ੍ਰੇਕ ਮਾਰ ਲੈਂਦੇ ਵੀ ਇਹਦੀ ਜਾਨ ਨਾ ਜਾਵੇ, ਉਹ ਵੀ ਜੀ ਹੈ ਜੀ। ਇੱਕ ਬੰਦੇ ਨੂੰ ਮਾਰਨਾ ਤਾਂ ਬਹੁਤ ਵੱਡੀ ਗੱਲ ਹੈ ਜੀ, ਕਿਸੇ ਦੀ ਕੋਈ ਮਨਸ਼ਾ ਨਹੀਂ ਹੈ ਜੀ।
ਅੱਜ ਦਾ ਕੀ ਪ੍ਰੋਗਰਾਮ ਹੋਣਾ?
ਅੱਜ ਦਾ ਸਾਡਾ ਪ੍ਰੋਗਰਾਮ ਇਹ ਹੈ ਜੀ, ਅਸੀਂ ਡੀਸੀ ਕਾਲੇ ਕਾਨੂੰਨ ਰੱਦ ਕਰਾਣੇ, ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਚੱਲੇ ਆ ਜੀ। ਇਹ ਸਾਡੀ ਹੱਥ ਜੋੜ ਕੇ ਅਪੀਲ ਹੈ ਸਾਰੇ ਯੂਨੀਅਨ ਵੱਲੋਂ, ਬਠਿੰਡਾ ਯੂਨੀਅਨ ਵੱਲੋਂ, ਆਲ ਇੰਡੀਆ ਯੂਨੀਅਨ ਵੱਲੋਂ ਵੀ ਇਹ ਕਾਨੂੰਨ ਰੱਦ ਕੀਤੇ ਜਾਣ। ਅਗਰ ਇਹ ਰੱਦ ਨਹੀਂ ਹੋਣਗੇ ਤਾਂ ਸਾਡਾ ਸੰਘਰਸ਼ ਹੋਰ ਤਿੱਖਾ ਹੋਊਗਾ, ਪ੍ਰੋਟੈਸਟ ਇਹੀ ਹੋਊਗਾ ਜੀ। ਅਸੀਂ ਸਟੀਅਰਿੰਗ ਛੋੜੋ ਅੰਦੋਲਨ ਜਾਰੀ ਰੱਖਾਂਗੇ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਜਿੰਦਰ ਸਿੰਘ ਹੈ ਜੀ। ਤੇ ਬਠਿੰਡਾ ਟੈਕਸੀ ਯੂਨੀਅਨ ਆਪਰੇਟਰ, ਸਾਰੇ ਡਰਾਈਵਰ ਤੇ ਆਪਰੇਟਰ ਭਰਾ ਮੇਰੇ ਸਾਰੇ ਨਾਲ ਹੀ ਆ ਵੀਰ ਜੀ। ਤੇ ਸਾਡਾ ਸਟੀਅਰਿੰਗ ਛੱਡੋ ਅੰਦੋਲਨ ਮਤਲਬ ਕਿ ਕਹਿੰਦਾ ਵਾ ਅੱਜ ਤੋਂ ਸ਼ੁਰੂ ਹੈ। ਜਿੰਨਾ ਚਿਰ ਸਾਡੇ ਮੰਗਾਂ ਨਹੀਂ ਪੂਰੀਆਂ ਕੀਤੀਆਂ ਜਾਂਦੀਆਂ, ਜਾਂ ਮੰਨ ਕੇ ਚੱਲੋ ਸਾਡਾ ਅੰਦੋਲਨ ਉਦਾਂ ਹੀ ਜਾਰੀ ਰਹੂਗਾ ਜੀ। ਤੇ ਅਸੀਂ ਕਾਲਾ ਕਾਨੂੰਨ ਰੱਦ ਕਰਾਉਣ ਵਾਸਤੇ ਮਤਲਬ ਕਿ ਕਹਿੰਦਾ ਵਾ ਅਸੀਂ ਇਸ ਅੰਦੋਲਨ ਦੇ ਵਿੱਚ ਨਾਲ ਜੁੜੇ ਹੋਏ ਆ ਜੀ। ਅਸੀਂ ਸਭ ਤੋਂ ਵੱਧ ਟੈਕਸ ਦਿੰਨੇ ਆ ਗਵਰਨਮੈਂਟ ਨੂੰ, ਸਭ ਤੋਂ ਵੱਧ ਮਤਲਬ ਕਿ ਕਹਿੰਦਾ ਜੀਡੀਪੀ ਦੇ ਵਿੱਚ ਵਾਧਾ ਦਿੰਨੇ ਆ ਜੀ। ਸਾਨੂੰ ਹਰ ਇੱਕ ਥਾਂ ਤੇ ਧੱਕਾ ਹੁੰਦਾ ਜਾਂਦਾ ਜੀ। ਦਿੱਲੀ ਦੇ ਵਿੱਚ ਜਾਂਦੇ ਆ, ਦਿੱਲੀ ਦੇ ਵਿੱਚ ਵੀ ਸਾਨੂੰ ਮਤਲਬ ਕਿ 3 ਸਾਲ ਪੁਰਾਣੀਆਂ ਗੱਡੀਆਂ ਨੂੰ ਸਾਡੀ ਨੂੰ ਵੜਨ ਨਹੀਂ ਦਿੱਤਾ ਜਾਂਦਾ। ਸਾਡੇ ਨਾਲ ਹੁਣ ਜਿਹੜਾ ਮਤਲਬ ਕਿ ਲਾਸਟ ਇਹ ਧੱਕਾ ਹੋਇਆ ਜੀ, ਮਤਲਬ ਕਿ ਕਾਨੂੰਨ ਥੋਪਤਾ ਜੀ, ਜੇ ਡਰਾਈਵਰ ਛੱਡ ਕੇ ਭੱਜਦਾ ਤਾਂ ਵੀ ਮਾਰਿਆ ਜਾਂਦਾ ਤੇ ਜੇ ਮਤਲਬ ਕਿ ਕਹਿੰਦਾ ਨਹੀਂ ਛੱਡ ਕੇ ਭੱਜਦਾ ਤਾਂ ਪਬਲਿਕ ਮਾਰ ਦੂਗੀ ਜੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ? ਐਕਸੀਡੈਂਟ ਹੋ ਜਾਂਦਾ, ਲੋਕ ਕੁੱਟਣਾ ਸ਼ੁਰੂ ਕਰ ਦਿੰਦੇ ਨੇ।
ਲੋਕਾਂ ਨੂੰ ਸਾਡੀ ਇਹੀ ਅਪੀਲ ਹੈ ਜੀ, ਮਤਲਬ ਕਿ ਕਹਿੰਦਾ ਸਾਡਾ ਸਾਥ ਦਿਓ, ਕਿਉਂਕਿ ਹਰ ਇੱਕ ਬੰਦਾ ਜਿਹੜਾ ਮੋਟਰਸਾਈਕਲ ਚਲਾਉਂਦਾ, ਸਕੂਟਰ ਚਲਾਉਂਦਾ, ਕਾਰ ਚਲਾਉਂਦਾ, ਜਿਹੜਾ ਵੀ ਟਰੱਕ ਚਲਾਉਂਦਾ, ਸਾਡੇ ਨਾਲ ਆ ਸਾਰੇ। ਸਾਰੇ ਭਰਾ ਮਤਲਬ ਕਿ ਕਹਿੰਦਾ ਉਹ ਇਹਨਾਂ ਇਸ ਕਾਨੂੰਨ ਦੇ ਦਾਇਰੇ ਦੇ ਵਿੱਚ ਆਉਂਦੇ ਆ।
ਜੇ ਸਰਕਾਰ ਨੇ ਤੁਹਾਡੀ ਮੰਗ ਨਾ ਮੰਨੀ ਫਿਰ ਅਗਲਾ ਕੀ?
ਸਾਡਾ ਸਟੀਅਰਿੰਗ ਛੱਡੋ ਅੰਦੋਲਨ ਸ਼ੁਰੂ ਰਹੂਗਾ ਜੀ, ਤਿੱਖਾ ਹੋਈ ਜਾਊਗਾ ਹੋਰ ਦਿਨੋਂ ਦਿਨ।
ਅੱਜ ਸ਼ੁਰੂ ਹੈ ਕਿ ਅੱਜ ਸ਼ੁਰੂ ਹੈ?
ਅੱਜ ਤੋਂ ਸ਼ੁਰੂ ਹੈ ਜੀ।
ਸਰ, ਕੀ ਨਾਮ ਹੈ?
ਮੇਰਾ ਨਾਮ ਰਜੇਸ਼ ਸ਼ਰਮਾ ਜੀ। ਮੈਂ ਬਠਿੰਡਾ ਗੁਰੂ ਤੇਗ ਬਹਾਦਰ ਟੈਕਸੀ ਯੂਨੀਅਨ ਦਾ ਮੈਂਬਰ ਹਾਂ ਜੀ। ਤੇ ਇਹ ਜੋ ਕਾਲੇ ਕਾਨੂੰਨ ਤਿੰਨ ਬਣਾਏ ਆਪਣੇ ਜਿਨ੍ਹਾਂ ਨੇ, ਇਹਦੇ ਅਸੀਂ ਵਿਰੁੱਧ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਜੀ। ਇਹ 10 ਸਾਲ ਦੀ ਸਜ਼ਾ ਡਰਾਈਵਰ ਨੂੰ ਇਹਨਾਂ ਨੇ ਕਰੀ ਹੈ ਤੇ 7 ਲੱਖ ਰੁਪਏ ਜੁਰਮਾਨਾ ਜੀ। ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜੇ ਸਜ਼ਾ ਕਰੀ ਹੈ 10 ਸਾਲ ਦੀ, ਉਹ ਸਾਡੇ ਵਾਂਗੂ ਰੋਡਾਂ ਤੇ ਨਿਕਲ ਕੇ ਦੇਖਣ, ਸਾਰਾ ਕੁਝ ਕਰਨ ਜੀ। ਅਸੀਂ ਇੰਨਾ ਇੰਨਾ ਇੰਸ਼ੋਰੈਂਸ ਦਿੰਦੇ ਆ ਜੀ। ਜਦੋਂ ਸਾਡੇ ਤੋਂ ਇੰਸ਼ੋਰੈਂਸ ਲੈ ਲਿਆ ਤੇ ਫਿਰ ਇੰਸ਼ੋਰੈਂਸ ਕਾਹਦਾ ਲਿਆ ਜੀ ਉਹ? ਜਦੋਂ ਬੀਮਾ ਕੰਪਨੀਆਂ ਨਾਲ ਕੇਸ ਲੜ ਕੇ ਅੱਗੇ ਜਿਵੇਂ ਚੱਲਦਾ ਪ੍ਰੋਸੈਸ ਉਵੇਂ ਕਰਨ ਜੀ, ਫਿਰ ਸਾਡਾ ਇੰਸ਼ੋਰੈਂਸ ਫ੍ਰੀ ਕਰ ਦੇਣ। ਜੇ ਸਾਡੇ ਤੋਂ ਉਹਨਾਂ ਨੇ ਸਜ਼ਾ ਤੇ ਜੁਰਮਾਨੇ ਹੀ ਲੈਣੇ ਆ ਜੀ, ਫਿਰ ਸਾਨੂੰ ਕਾਹਦੇ ਸਾਡੇ ਤੋਂ ਇਹਨਾਂ ਨੇ ਟੈਕਸ ਲੈਣੇ ਜੀ? ਸਭ ਤੋਂ ਜ਼ਿਆਦਾ ਟੈਕਸ ਅਸੀਂ ਪੇ ਕਰਦੇ ਹਾਂ।
ਸਰ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ ਪ੍ਰਦਰਸ਼ਨ?
ਮੈਂ ਮੁਕੇਸ਼ ਕੁਮਾਰ ਜੀ, ਇੱਕ ਬਠਿੰਡਾ ਤੋਂ ਡਰਾਈਵਰ ਹਾਂ, ਜਿਹੜਾ ਕਿ ਮੈਂ ਅੱਜ 25 ਸਾਲ ਤੋਂ ਡਰਾਈਵਰਿੰਗ ਕਰ ਰਿਹਾ। ਇਹੋ ਜਿਹੀ ਕੋਈ ਸਰਕਾਰ ਨਹੀਂ ਆਈ ਜਿਹਨੇ ਕਿ ਇਹੋ ਜਿਹਾ ਇੱਕ ਕਾਨੂੰਨ ਪਾਸ ਕਰਿਆ ਹੈ। ਇਹ ਆਪਣੇ ਅਮਿਤ ਸ਼ਾਹ ਜੀ ਤੋਂ ਤੇ ਮੋਦੀ ਸਾਹਿਬ ਜੀ ਤੋਂ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਉਹਨਾਂ ਨੇ ਕਾਨੂੰਨ ਤਾਂ ਬਣਾਤਾ, ਪਰ ਇੱਕ ਦਿਨ, ਇੱਕ ਦਿਨ ਸਾਡੇ ਨਾਲ ਡਰਾਈਵਿੰਗ ਕਰਕੇ ਦੇਖ ਲੈਣ ਕਿ ਰੋਡਾਂ ਤੇ ਅਸੀਂ ਡਰਾਈਵਰ ਕਿਵੇਂ ਰਹਿੰਦੇ ਆ, ਕਿਵੇਂ ਅਸੀਂ ਆਪਦੀ ਜ਼ਿੰਦਗੀ ਬਤੀਤ ਕਰ ਰਹੇ ਹਾਂ। ਕਾਨੂੰਨ ਤਾਂ ਉਹਨਾਂ ਨੇ ਬਣਾਤਾ, ਉੱਥੇ ਬੈਠੇ ਨੇ, ਕਾਨੂੰਨ ਬਣਾਤਾ, ਪਰ ਕਾਨੂੰਨ ਬਣਾਉਣ ਵੇਲੇ ਉਹਨਾਂ ਨੇ ਸਾਡੇ ਬਾਰੇ ਜਮਾ ਵੀ ਨਹੀਂ ਸੋਚਿਆ। ਜਿਹੜਾ ਇਹ ਕਾਲਾ ਕਾਨੂੰਨ ਬਣਾਇਆ, ਬਹੁਤ ਗਲਤ ਕਾਨੂੰਨ ਬਣਾਇਆ, ਜਿਹੜਾ ਕਿ ਇੱਕ ਐਕਸੀਡੈਂਟ ਕਰਨ ਤੇ ਡਰਾਈਵਰ ਨੂੰ 10 ਸਾਲ ਦੀ ਸਜ਼ਾ ਤੇ 7 ਲੱਖ ਜੁਰਮਾਨਾ। ਜੇ ਸਾਡੇ ਕੋਲ ਇੰਨੇ ਪੈਸੇ ਹੋਣ ਤਾਂ ਅਸੀਂ ਡਰਾਈਵਰੀ ਕਿਉਂ ਕਰੀਏ? ਅਸੀਂ ਡਰਾਈਵਰੀ ਕਰਨ ਦੇ ਮਤਲਬ ਹੀ ਨਹੀਂ ਸਾਡਾ। ਤੇ ਇਹ ਕਾਨੂੰਨ ਵਾਪਸ ਲਿੱਤਾ ਜਾਵੇ ਜੀ, ਕਾਨੂੰਨ ਬਹੁਤ ਗਲਤ ਬਣਾਇਆ ਗਿਆ ਹੈ।
ਤੁਹਾਡੇ ਵੱਲੋਂ ਕਿਸ ਤਰ੍ਹਾਂ ਪ੍ਰਦਰਸ਼ਨ ਕੀਤਾ ਗਿਆ?
ਇਹ ਅਸੀਂ ਸਟੇਰਿੰਗ ਛੱਡੋ ਅੰਦੋਲਨ ਕਰਿਆ ਜੀ। ਜਦੋਂ ਤੱਕ ਇਹ ਕਾਨੂੰਨ ਵਾਪਸ ਨਹੀਂ ਹੋਊਗਾ, ਅਸੀਂ ਇਹ ਸਟੇਰਿੰਗ ਤੇ ਨਹੀਂ ਬੈਠਾਂਗੇ, ਅਸੀਂ ਨਹੀਂ ਚਲਾਵਾਂਗੇ ਸਟੇਰਿੰਗ, ਅਸੀਂ ਗੱਡੀ ਨਹੀਂ ਚਲਾਵਾਂਗੇ ਜੀ।
ਸਰ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ?
ਮੈਂ ਨਵਜੋਤ ਸ਼ਰਮਾ ਜੀ, ਬਠਿੰਡਾ ਟੈਕਸੀ ਯੂਨੀਅਨ ਤੋਂ ਡਰਾਈਵਰ ਹਾਂ ਮੈਂ ਵੀ ਇੱਕ। ਬਾਈ ਜੀ, ਸਾਡੇ ਛੋਟੇ ਛੋਟੇ ਬੱਚੇ ਆ। ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ ਕਾਨੂੰਨ ਇਹਨਾਂ ਨੇ ਬਣਾਇਆ, ਬਹੁਤ ਗਲਤ ਬਣਾਇਆ। ਠੀਕ ਹੈ, ਕਿਸੇ ਦੀ ਕੋਈ ਸੁਣਵਾਈ ਨਹੀਂ ਹੋਈ ਪਹਿਲਾਂ, ਜਾਂ ਸਾਡੇ ਨਾਲ ਕੋਈ ਗੱਲ ਨਹੀਂ ਹੋਈ, ਕਮਿਟਮੈਂਟ ਨਹੀਂ ਹੋਈ। ਜਿਹੜਾ ਕੁਝ ਕੀਤਾ, ਆਪਦਾ ਇੱਕ ਤਰਫਾ ਕੀਤਾ ਇਹਨਾਂ ਨੇ। ਦੂਜੀ ਗੱਲ ਬਾਈ, ਜੇ ਸਾਡੇ ਕੋਲੇ 7-7 ਲੱਖ ਰੁਪਈਆ ਹੋਵੇ ਜਾਂ 10-10 ਸਾਲ ਅਸੀਂ ਸਜ਼ਾ ਕੱਟ ਲਈਏ, ਤਾਂ ਫਿਰ ਬਾਈ ਜੀ ਸਾਨੂੰ ਡਰਾਈਵਰੀ ਕਰਨ ਦੀ ਲੋੜ ਹੀ ਕੀ ਹੈ? ਅਸੀਂ ਕੋਈ ਆਪਦਾ ਕਾਰੋਬਾਰ ਕਰਕੇ ਬਹਿ ਜਾਈਏ 7-8 ਲੱਖ ਨਾਲ। ਸਾਡੀ 7-7, 10-10 ਹਜ਼ਾਰ ਰੁਪਈਆ ਸੈਲਰੀ ਹੈ, ਉਹਦੇ ਚੋਂ ਅਸੀਂ ਕਦੋਂ 7 ਲੱਖ ਰੁਪਈਆ ਇਕੱਠਾ ਕਰਾਂਗੇ? ਜੇ ਸਾਨੂੰ ਸਜ਼ਾ ਹੋ ਗਈ, ਸਾਡੇ ਜਵਾਕਾਂ ਨੇ ਨਹੀਂ ਸਾਨੂੰ ਪਛਾਣਨਾ, ਕਿਉਂ ਛੋਟੇ ਛੋਟੇ ਬੱਚੇ ਆ। ਜਦੋਂ ਨੂੰ ਅਸੀਂ 10 ਸਾਲਾਂ ਨੂੰ ਆਵਾਂਗੇ, ਉਦੋਂ ਨੂੰ ਬੱਚਿਆਂ ਨੇ ਵੱਡੇ ਹੋ ਜਾਣਾ, ਉਹਨਾਂ ਨੂੰ ਇਹ ਵੀ ਨਹੀਂ ਪਤਾ ਲੱਗਣਾ ਵੀ ਸਾਡਾ ਬਾਪੂ ਕੌਣ ਆ। ਇਹ ਸਰਕਾਰ ਜੋ ਵੀ ਕਰ ਰਹੀ ਹੈ, ਆਪਦੀ ਮਰਜ਼ੀ ਨਾਲ ਕਰ ਰਹੀ ਹੈ।
ਅੱਜ ਤੁਹਾਡੇ ਵੱਲੋਂ ਕਿਸ ਤਰ੍ਹਾਂ ਪ੍ਰਦਰਸ਼ਨ ਕੀਤਾ ਗਿਆ?
ਸਾਡੇ ਕੋਲੋਂ ਬਾਈ ਜੀ ਸਟੇਰਿੰਗ ਛੱਡੋ ਅੰਦੋਲਨ ਜਿਹੜਾ ਸਟਾਰਟ ਕੀਤਾ ਗਿਆ ਹੈ। ਅਸੀਂ ਜਿਹੜੀ ਸੀਗੀ ਐਪਲੀਕੇਸ਼ਨ ਡੀਸੀ ਸਾਹਿਬ ਨੂੰ ਦੇਣ ਲੱਗੇ ਆ। ਜੇ ਸਾਡੀ ਕੋਈ ਸੁਣਵਾਈ ਹੋ ਗਈ ਤਾਂ ਠੀਕ ਹੈ, ਨਹੀਂ ਸਾਡਾ ਪ੍ਰੋਸੈਸ ਐਂ ਚੱਲੂਗਾ, ਐਂ ਅਸੀਂ ਇਹਨੂੰ ਕੰਟੀਨਿਊ ਰੱਖਾਂਗੇ ਜਿੰਨਾ ਚਿਰ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ।
ਹੁਣ ਗੱਡੀਆਂ ਨਹੀਂ ਚਲਾਈਆਂ ਜਾਣਗੀਆਂ?
ਨਹੀਂ ਚਲਾਈਆਂ ਜਾਣਗੀਆਂ ਬ੍ਰਦਰ, ਜਮਾ ਨਹੀਂ ਚਲਾਈਆਂ ਜਾਣਗੀਆਂ।
ਬਠਿੰਡਾ ਸ਼ਹਿਰ ਦੇ ਅੰਦਰ ਜਾਂ ਸਾਰੇ ਪੰਜਾਬ ਦੇ ਅੰਦਰ?
ਜਿੰਨਾ ਵੀ ਸਾਡਾ ਸਰਕਲ ਹੈਗਾ ਟੈਕਸੀ ਲਾਈਨ ਦਾ, ਸਾਰਿਆਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਸਾਰੇ ਭਰਾ ਐਂ ਕਰਕੇ ਪ੍ਰਦਰਸ਼ਨ ਕਰੀਏ ਤੇ ਆਪਾਂ ਸਰਕਾਰ ਨੂੰ ਦੱਸੀਏ ਵੀ ਆਪਣਾ ਏਕਤਾ ਜਿੰਨੀ ਕੁ ਹੈਗੀ ਹੈ, ਵੀ ਆਪਾਂ ਇਹਨਾਂ ਤੋਂ ਜਿਹੜੀ ਵੀ ਆਪਣੀ ਹੈਗੀ ਹੈ, ਮਤਲਬ ਉਹ ਆਪਣੀ ਰਿਕਮੈਂਡੇਸ਼ਨ ਆਪਾਂ ਉਹਨਾਂ ਤੋਂ ਲੈ ਸਕੀਏ, ਸਰਕਾਰ ਤੋਂ ਜੋ ਵੀ ਸਮਝ ਸਕੀਏ ਵੀ ਉਹ ਕੀ ਕਹਿਣਾ ਚਾਹੁੰਦੇ ਆ ਜਾਂ ਅੱਗੇ ਕੀ ਪ੍ਰੋਸੈਸ ਹੈਗਾ।
ਕੱਲ ਇੱਕ ਵਾਰੀ ਇਹ ਸਾਰੀ ਜਿਹੜੀ ਇਹ ਸੀਗੇ ਜਿਹੜੇ ਡਰਾਈਵਰ ਸੀ, ਉਹਨਾਂ ਪਰ ਇੱਕ ਵਾਰੀ ਇਹ ਆਪਣਾ ਜਿਹੜਾ ਅੰਦੋਲਨ ਸੀ, ਉਹ ਆਪਣਾ ਆਪ ਹੀ ਆਪਣਾ ਵਾਪਸ ਲੈ ਲਿਆ ਗਿਆ। ਸੋ ਤੁਸੀਂ ਉਹਨਾਂ ਦੇ
ਨਹੀਂ, ਨਹੀਂ, ਸਾਡਾ ਕੋਈ ਅੰਦੋਲਨ ਨਹੀਂ ਵੀਰੇ ਵਾਪਸ ਲੈਣਾ। ਅਸੀਂ ਓਨਾ ਚਿਰ ਪ੍ਰੋਟੈਸਟ ਕਰਾਂਗੇ ਜਿੰਨਾ ਚਿਰ ਸਾਡਾ ਮਤਲਬ ਸਿਸਟਮ ਕੋਈ ਨਹੀਂ ਬਣਦਾ, ਜਾਂ ਸਰਕਾਰ ਸਾਨੂੰ ਲਿਖ ਕੇ ਨਹੀਂ ਦਿੰਦੀ, ਜਾਂ ਸਾਡੇ ਵਾਸਤੇ ਕੋਈ ਬਾਈਟ ਨਹੀਂ ਦਿੰਦੀ ਮੀਡੀਆ 'ਚ। ਅਸੀਂ ਓਨਾ ਚਿਰ ਕੋਈ ਆਪਦਾ ਸਿਸਟਮ, ਸਾਡਾ ਚੱਕਾ ਜਾਮ ਹੈ ਵੀਰੇ, ਓਨਾ ਚਿਰ ਸਟੇਰਿੰਗ ਛੱਡੋ ਅੰਦੋਲਨ ਸਾਡਾ ਕਾਇਮ ਹੈ। ਅਸੀਂ ਚਾਬੀਆਂ ਵੀ ਨਹੀਂ ਚੱਕਣੀਆਂ ਗੱਡੀ ਦੀਆਂ ਓਨਾ ਚਿਰ ਕੁਝ ਵੀ ਹੋ ਜਾਵੇ।